ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ Sri Chand ਜੀ ਦਾ ਸ਼੍ਰੀ ਅੰਮ੍ਰਿਤਸਰ ਆਉਣ ਦਾ ਪ੍ਰਸੰਗ ਅੱਜ ਆਪਾਂ ਸਰਵਣ ਕਰਨ ਲੱਗੇ ਹਾਂ। ਆਓ ਬੜੇ ਪਿਆਰ ਸਤਿਕਾਰ ਨਾਲ ਇਹ ਪ੍ਰਸੰਗ ਸਰਵਣ ਕਰੀਏ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਬਾਬਾ Sri Chand ਜੀ ਦੇ ਦਰਸ਼ਨਾਂ ਵਾਸਤੇ ਬਾਰਠ ਸਾਹਿਬ ਗਏ ਸਨ ਅਤੇ ਉਹਨਾਂ ਦੇ ਦਰਸ਼ਨ ਕਰਨ ਉਪਰੰਤ ਉਹਨਾਂ ਨੇ ਬਾਬਾ Sri Chand ਜੀ ਨੂੰ ਸ਼੍ਰੀ ਅੰਮ੍ਰਿਤਸਰ ਆਉਣ ਦਾ ਨਿਯੋਤਾ ਦਿੱਤਾ ਸੀ। ਸੋ ਬਾਬਾ Sri Chand ਜੀ ਨੇ ਪ੍ਰਵਾਨਗੀ ਦਿੱਤੀ ਸੀ ਕਿ ਜਦੋਂ ਵੀ ਅੰਨ ਜਲ ਨੇ ਖਿੱਚ ਕੀਤੀ ਜ਼ਰੂਰ ਆਵਾਂਗੇ। ਇਉਂ ਬਾਬਾ Sri Chand ਜੀ ਦੀਆਂ ਖੁਸ਼ੀਆਂ ਪਾ ਕੇ ਗੁਰੂ ਜੀ ਸ਼੍ਰੀ ਅੰਮ੍ਰਿਤਸਰ ਆਣ ਬਿਰਾਜੇ ਸਨ। ਬਾਬਾ Sri Chand ਜੀ ਨੂੰ ਬਾਰਠ ਰਹਿੰਦਿਆਂ ਹੁਣ ਦੋ ਸਾਲ ਹੋਰ ਬੀਤ ਗਏ ਸਨ। ਆਪ ਜੀ ਸਦਾ ਹੀ ਆਪਣੀ ਗੁਫਾ ਅੰਦਰ ਮਸਤ ਰਹਿੰਦੇ ਸਨ। ਕਈ ਕਈ ਦਿਨ ਦੀ ਸਮਾਧੀ ਪਿੱਛੋਂ ਜਦ ਅੱਖ ਖੁੱਲ੍ਹਦੀ ਤਾਂ ਰਸ ਭਰੀ ਨਜ਼ਰ ਨਾਲ ਦਰਸ਼ਕਾਂ ਤਾਈਂ ਵੇਖ ਵੇਖ ਕੇ ਉਹਨਾਂ ਦੇ ਮੁਰਝਾਏ ਮਨ ਵੀ ਖਿੜਾ ਦਿੰਦੇ। ਕਈ ਤਰ੍ਹਾਂ ਦੇ ਅਭਿਲਾਖੀ ਆਉਂਦੇ ਸਨ, ਜਿਨ੍ਹਾਂ ਨੂੰ ਫੇਰ ਆਪਣੇ ਮਨੋਹਰ ਉਪਦੇਸ਼ਾਂ ਤੇ ਅਸੀਸਾਂ ਨਾਲ ਠਾਰ ਦਿਆ ਕਰਦੇ ਸਨ। ਇਉਂ ਆਪ ਜੀ ਨੇ ਇੱਕ ਦਿਨ ਸਮਾਧੀ ਤੋਂ ਉਥਾਨ ਹੋ ਕੇ ਸੰਗਤ ਨੂੰ ਨਿਹਾਲ ਕੀਤਾ ਅਤੇ ਭਾਈ ਕਮਲੀਆ ਜੀ ਨੂੰ ਆਖਿਆ, ਭਾਈ ਜੀ, ਸ਼੍ਰੀ ਅੰਮ੍ਰਿਤਸਰ ਜਾ ਕੇ ਗੁਰੂ ਰਾਮਦਾਸ ਜੀ ਨੂੰ ਦਿੱਤਾ ਬਚਨ ਪੂਰਾ ਕਰਨਾ ਹੈ ਤੇ ਅੱਜ ਹੀ ਜਾਣ ਦਾ ਸੰਕਲਪ ਹੈ। ਭਾਈ ਕਮਲੀਆ ਜੀ ਨੇ ਸੀਸ ਝੁਕਾਇਆ, ਸਤ ਬਚਨ ਕਿਹਾ ਅਤੇ ਬਾਬਾ ਜੀ ਦੀ ਸੇਵਾ ਵਿੱਚ ਨਾਲ ਹੋ ਕੇ ਚਾਲੇ ਪਾ ਦਿੱਤੇ। ਆਪ ਜੀ ਰਾਹ ਵਿੱਚ ਕਿਤੇ ਕਿਤੇ ਇੱਕ ਦੋ ਦਿਨ ਰਹਿ ਕੇ ਪ੍ਰੇਮੀਆਂ ਨੂੰ ਨਿਹਾਲ ਕਰਦੇ ਹੋਏ ਸ਼੍ਰੀ ਅੰਮ੍ਰਿਤਸਰ ਆਏ। ਨਗਰ ਤੋਂ ਬਾਹਰ ਡੇਰਾ ਕੀਤਾ। ਇਹ ਸਾਲ ਸੰਮਤ ਸੋਲਾਂ ਸੌ ਛੱਤੀ ਦਾ ਸੀ ਜਦ ਕਿ ਆਪ ਜੀ ਅੰਮ੍ਰਿਤਸਰ ਆਏ ਸਨ। ਸ਼੍ਰੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਦੀ ਰਾਸ ਦੋ ਅੰਸ਼ ਚੌਦਾਂ ਅਤੇ ਤਵਾਰੀਖ ਖਾਲਸਾ ਗਿਆਨੀ ਗਿਆਨ ਸਿੰਘ ਤੇ ਪੰਥ ਪ੍ਰਕਾਸ਼ ਵਿੱਚ ਵੀ ਲਿਖਿਆ ਹੈ ਕਿ ਬਾਬਾ Sri Chand ਜੀ ਜਦ ਅੰਮ੍ਰਿਤਸਰ ਆਏ ਤਾਂ ਗੁਰੂ ਰਾਮਦਾਸ ਜੀ ਨੇ ਭਾਰੀ ਸਵਾਗਤ ਤੇ ਸਤਿਕਾਰ ਕੀਤਾ। ਸ਼੍ਰੀ ਬਾਬਾ ਜੀ ਨੂੰ ਇੱਕ ਉੱਚੇ ਸਿੰਘਾਸਨ ਤੇ ਬਿਠਾ ਕੇ ਗੁਰੂ ਜੀ ਨੇ ਪ੍ਰਦਖਨਾ ਕੀਤੀ ਤੇ ਸਨਿਮਰ ਹੋ ਕੇ ਨਮਸਕਾਰ ਕਰਕੇ ਆਪ ਜੀ ਕੁਝ ਨੀਵੀਂ ਥਾਂ ਹੋ ਕੇ ਬੈਠੇ ਤੇ ਨਿਮਰਤਾ ਵਿੱਚ ਭਰ ਕੇ ਬਾਬਾ ਜੀ ਨੂੰ ਵੇਖਣ ਲੱਗੇ।
ਐਸਾ ਕਰਨ ਵੀ ਕਿਉਂ ਨਾ, ਜਦ ਕਿ ਬਾਬਾ ਜੀ ਇਸ ਯੋਗਤਾ ਦੇ ਲਾਇਕ ਸਨ। ਉੱਚ ਸਥਾਨ ਸ਼੍ਰੀ ਚੰਦ ਬਿਠਾਏ, ਆਪ ਨਿਮਰ ਕਰ ਤਰੈ ਤਕਾਏ। ਸ਼੍ਰੀ ਚੰਦ ਬੋਲੇ ਤਤ ਕਾਲੂ, ਕਰਤ ਪ੍ਰਦਖਣਾ ਪ੍ਰੇਮ ਦਿਆਲੂ। ਐਸੇ ਹੀ ਬਾਬਾ ਸ਼੍ਰੀ ਚੰਦ ਜੀ ਵੀ ਗੁਰੂ ਰਾਮਦਾਸ ਜੀ ਦੀ ਮਹਾਨਤਾ ਤੋਂ ਜਾਣੂ ਸਨ। ਇੱਥੇ ਆ ਕੇ ਹੁਣ ਦੋਹਾਂ ਧਿਰਾਂ ਦੀ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ ਵਾਲੀ ਗੱਲ ਸੀ ਤੇ ਦੂਜੀ ਵੇਰ ਦੇ ਇਸ ਮੇਲ ਮਿਲਾਪ ਵਿੱਚ ਰੰਗੇ ਖੁੱਲ੍ਹ ਡੁੱਲ ਕੇ ਬਚਨ ਬਿਲਾਸ ਕਰਨ ਲੱਗੇ ਸਨ, ਜੋ ਦੋਹਾਂ ਧਿਰਾਂ ਨੂੰ ਮਨ ਭਾਉਂਦੇ ਤੇ ਪਿਆਰੇ ਭਾਸਦੇ ਸਨ। ਸ਼੍ਰੀ ਬਾਬਾ ਜੀ ਇੱਕ ਦਿਨ ਆਪਣੇ ਸਨਮੁਖ ਬੈਠੇ ਗੁਰੂ ਰਾਮਦਾਸ ਜੀ ਦੀ ਭਰ ਜਵਾਨੀ, ਸੁੰਦਰਤਾ ਅਤੇ ਗੰਭੀਰਤਾ ਨੂੰ ਅਨੁਭਵ ਕਰਦੇ ਪਏ ਸਨ ਕਿ ਕਿਤਨੀ ਪ੍ਰਭਤਾ ਅਤੇ ਗੱਭਰੂਪਨ ਦੇ ਹੁੰਦਿਆਂ ਵੀ ਇਹ ਨਿਰਮਾਨ ਮਨ ਹਨ। ਗੁਰੂ ਜੀ ਦਾ ਗੋਰਾ ਸਰੀਰ, ਸੋਹਣਾ ਅਤੇ ਸੁਹਾਵਾ ਮੁਖ, ਸਹਿਜ ਤੇ ਗੰਭੀਰਤਾ ਭਰੀ ਬਾਣੀ, ਬੋਲਚਾਲ, ਅੰਮ੍ਰਿਤ ਭਿੰਨੇ ਨੈਣ, ਖੁੱਲ੍ਹਾ ਚੌੜਾ ਅਤੇ ਭਾਗ ਭਰਿਆ ਮਸਤਕ ਡਿੱਠਾ। ਤਿਵੇਂ ਹੀ ਗੁਰੂ ਜੀ ਦੇ ਕਾਲੇ ਚਮਕੀਲੇ ਅਤੇ ਲੰਮੇ ਦਾੜ੍ਹੇ ਨੂੰ ਵੇਖ ਕੇ ਬਾਬਾ ਜੀ ਮਹਿਸੂਸ ਕਰਦੇ ਸਨ ਕਿ ਬਾਕੀ ਸਾਰੇ ਢੁਕਵੇਂ ਸਰੀਰ ਨਾਲੋਂ ਇਹਨਾਂ ਦਾ ਦਾੜ੍ਹਾ ਕੁਝ ਵਧੇਰੇ ਵੱਧ ਆਇਆ ਹੈ। ਤਦ ਹੱਸਦੇ ਹੱਸਦੇ ਗੁਰੂ ਜੀ ਦੀ ਨਿਮਰਤਾ ਪਰਖਣ ਨੂੰ ਜੀ ਕਰ ਆਇਆ ਤੇ ਪਿਆਰ ਭਰੀ ਹਾਸੀ ਨਾਲ ਬਾਬਾ ਜੀ ਨੇ ਆਖਿਆ, ਰਾਮਦਾਸ ਜੀਓ, ਇਤਨਾ ਦਾੜ੍ਹਾ ਕਿਉਂ ਵੱਧ ਆਇਆ ਹੈ? ਉੱਤਰ ਵਿੱਚ ਗੁਰੂ ਜੀ ਨੇ ਜ਼ੁਬਾਨੀ ਤਾਂ ਇਹੋ ਬਚਨ ਕਿਹਾ ਕਿ ਆਪ ਜੈਸੇ ਮਹਾਨ ਸਾਧੂਆਂ ਦੇ ਚਰਨ ਝਾੜਨ ਨੂੰ ਵੱਧ ਆਇਆ ਹੈ, ਪਰ ਅਸਲੀ ਤੌਰ ਤੇ ਹੱਥ ਨਾਲ ਆਪਣਾ ਦਾੜ੍ਹਾ ਫੜ ਕੇ ਗੁਰੂ ਜੀ ਨੇ ਬਾਬਾ ਸ਼੍ਰੀ ਚੰਦ ਜੀ ਦੇ ਚਰਨ ਝਾੜਨੇ ਸ਼ੁਰੂ ਕੀਤੇ। ਪੰਥ ਪ੍ਰਕਾਸ਼ ਸਫਾ ਛੇ ਸੌ ਚਾਲੀ ਅਤੇ ਸੂਰਜ ਪ੍ਰਕਾਸ਼ ਰਾਸ ਦੋ ਅੰਸ਼ ਚੌਦਾਂ ਵਿੱਚ ਇਉਂ ਲਿਖਿਆ ਹੈ ਕਿ ਬਾਬਾ ਜੀ ਨੇ ਆਖਿਆ, ਇਤਨਾ ਦਾੜ੍ਹਾ ਕਿਉਂ ਵਧਾਇਆ ਹੈ? ਇਸ ਥੀ ਤਾਂ ਬਾਬਾ ਜੀ ਵੱਲੋਂ ਦਾੜ੍ਹੇ ਉੱਤੇ ਤਰਕ ਕੀਤੀ ਭਾਸਦੀ ਹੈ, ਪਰ ਐਸਾ ਨਹੀਂ ਹੈ ਕਿ ਬਾਬਾ ਜੀ ਆਪ ਜਟਾਜੂਟ ਸਨ, ਉਹ ਦਾੜ੍ਹੇ ਦੇ ਵਿਰੁੱਧ ਨਹੀਂ ਸਨ। ਗੁਰੂ ਜੀ ਨੇ ਬਾਬਾ ਸ੍ਰੀ ਚੰਦ ਜੀ ਦੇ ਚਰਨ ਝਾੜਨੇ ਸ਼ੁਰੂ ਕੀਤੇ। ਸ਼੍ਰੀ ਬਾਬਾ ਜੀ ਇਹਨਾਂ ਦੀ ਇਸ ਅਤ ਨਿਮਰਤਾ ਅਤੇ ਗਰੀਬੀ ਨੂੰ ਵੇਖ ਕੇ ਬਹੁਤ ਖੁਸ਼ ਹੋਏ। ਆਪ ਜੀ ਅਤ ਪ੍ਰੇਮ ਨਾਲ ਭਰੇ ਗਏ। ਆਪਣੇ ਹੱਥ ਨਾਲ ਐਸਾ ਕਰਨ ਤੋਂ ਹਟਾ ਦਿੱਤਾ। ਫਰਮਾਇਆ ਕਿ ਸੋਹਣਾ ਉੱਤਰ ਹੈ, ਬਸ ਕਰੋ ਅਤੇ ਪਹਿਲੀ ਤਰ੍ਹਾਂ ਹੀ ਅੱਜ ਵੀ ਬਾਣੀ ਸੁਣਾ ਕੇ ਨਿਹਾਲ ਕਰੋ। ਤਦ ਆਗਿਆ ਪਾ ਕੇ ਗੁਰੂ ਜੀ ਨੇ ਇਸ ਸਮੇਂ ਨਾਲ ਢੁਕਦਾ ਸ਼ਬਦ ਆਪਣੇ ਸ਼੍ਰੀ ਮੁਖ ਵਾਕ ਤੋਂ ਇਹ ਸੁਣਾਇਆ।
ਪ੍ਰਭਾਤੀ ਮਹੱਲਾ ਚੌਥਾ। ਉਗਵੈ ਸੂਰ ਗੁਰਮੁਖ ਹਰ ਬੋਲੇ, ਸਭ ਰੈਨ ਸੰਭਾਲੇ ਹਰ ਗਾਲ। ਹਮਰੈ ਪ੍ਰਭ ਹਮ ਲੋਚ ਲਗਾਈ, ਹਮ ਕਰੈ ਪ੍ਰਭੂ ਹਰ ਭਾਲ। ਮੇਰਾ ਮਨ ਸਾਧੂ ਧੂਰ ਰਵਾਲ, ਹਰ ਹਰ ਨਾਮ ਦ੍ਰਿੜਾਇਓ ਗੁਰ ਮੀਠਾ, ਗੁਰ ਪਗ ਝਾਰੈ ਹਮ ਬਾਲ। ਸਾਕਤ ਕੋ ਦਿਨ ਰੈਨ ਅੰਧਾਰੀ, ਮੋਹਿ ਫਾਥੇ ਮਾਇਆ ਜਾਲ। ਖਿਨ ਪਲ ਹਰ ਪ੍ਰਭ ਹਿਰਦੈ ਨਾ ਵਸਿਓ, ਰਿਣ ਬਾਧੇ ਬਹੁ ਬਿਦ ਬਾਲ। ਸਤ ਸੰਗਤ ਮਿਲ ਮਤ ਬੁੱਧ ਪਾਈ, ਹਉ ਛੂਟੇ ਮਮਤਾ ਜਾਲ। ਹਰ ਨਾਮਾ ਹਰ ਮੀਠ ਲਗਾਨਾ, ਗੁਰ ਕੀਏ ਸ਼ਬਦ ਨਿਹਾਲ। ਹਮ ਬਾਰਕ ਗੁਰ ਅਗਮ ਗੋਸਾਈ, ਗੁਰ ਕਰ ਕਿਰਪਾ ਪ੍ਰਿਤਪਾਲ। ਬਿਖ ਭੌਜਲ ਡੁੱਬਦੇ ਕਾਢ ਲੇਹੋ ਪ੍ਰਭ, ਗੁਰ ਨਾਨਕ ਬਾਲ ਗੋਪਾਲ। ਇਹ ਸ਼ਬਦ ਸੁਣ ਕੇ ਵੀ ਸ਼੍ਰੀ ਬਾਬਾ ਜੀ ਗਦਗਦ ਹੋ ਗਏ ਅਤੇ ਬਹੁਤ ਅਸੀਸਾਂ ਦਿੱਤੀਆਂ। ਗੁਰੂ ਜੀ ਨੇ ਸ਼੍ਰੀ ਬਾਬਾ ਜੀ ਨੂੰ ਸ਼੍ਰੀ ਅੰਮ੍ਰਿਤਸਰ ਦਾ ਖੁਟਾਇਆ ਤਾਲ ਅਤੇ ਵਿਚਾਲੇ ਹਰ ਮੰਦਰ ਬਣਵਾਉਣ ਦੀ ਤਜਵੀਜ਼ ਵੀ ਦੱਸੀ। ਬਾਬਾ ਸ਼੍ਰੀ ਚੰਦ ਜੀ ਨੇ ਬਹੁਤ ਬਹੁਤ ਸਲਾਹਿਆ। ਫਿਰ ਕੁਝ ਦਿਨ ਹੋਰ ਰਹਿਣ ਮਗਰੋਂ ਆਪ ਜੀ ਮੁੜ ਬਾਰਠ ਸਾਹਿਬ ਨੂੰ ਚਲੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।